ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਵਡਹੰਸ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ, ਜਿਹਦੇ ਪਾਵਨ ਵਚਨ ਹਨ: ਤੂੰ ਜਾਣਾਹੇ ਤਾਂ ਕੋਈ ਜਾਣੈ। ਜਾਣਾਹੇ ਦਾ ਮਤਲਬ ਹੈ ਸੂਝ ਦੇਣੀ, ਵੀ ਦਾਤਾ ਜੀ ਤੂੰ ਜਾਣਾਂਦਾ ਹੈ, ਤੂੰ ਸੂਝ ਦਿੰਦਾ ਹੈ। ਤਾਂ ਕੋਈ ਜਾਣੈ, ਜਾਣੈ ਦਾ ਮਤਲਬ ਹੈ ਡੂੰਘੀ ਸਾਂਝ ਪਾਉਣੀ। ਮਹਾਰਾਜ ਫਰਮਾਨ ਕਰਦੇ ਨੇ ਵੀ ਹੇ ਦਾਤਾ ਜੀ, ਹੇ ਪਰਮਾਤਮਾ, ਜਦੋਂ ਕਿਸੇ ਮਨੁੱਖ ਨੂੰ ਤੂੰ ਸੂਝ ਬਖਸ਼ਿਸ਼ ਕਰਦਾ ਹੈ ਤਦੋਂ ਹੀ ਕੋਈ ਤੇਰੇ ਨਾਲ ਡੂੰਘੀ ਸਾਂਝ ਜਿਹੜੀ ਹੈ ਉਹ ਪਾਉਂਦਾ ਹੈ। ਤੇਰਾ ਦੀਆ ਨਾਮ ਵਖਾਣੈ, ਵਖਾਣੈ ਦਾ ਮਤਲਬ ਉਚਾਰਨਾ ਜਾਂ ਸਿਮਰਨਾ। ਹੇ ਦਾਤਾ ਜੀ, ਤੇਰਾ ਬਖਸ਼ਿਆ ਹੋਇਆ ਤੇਰਾ ਨਾਮ ਉਚਾਰਦਾ ਹੈ ਕੌਣ? ਜਦੋਂ ਤੂੰ ਕਿਰਪਾ ਕਰ ਦੇਵੇਂ। ਜਦੋਂ ਕਿਸੇ ਉੱਪਰ ਤੂੰ ਕਿਰਪਾ ਕਰਦਾ ਉਸ ਮਨੁੱਖ ਨੂੰ ਸੂਝ ਬਖਸ਼ਦਾ, ਤੇਰੀ ਦਿੱਤੀ ਹੋਈ ਸੂਝ ਦੇ ਵਕਤ ਤੇ ਬਖਸ਼ੇ ਹੋਏ ਕਿਰਪਾ ਦੇ ਪਾਤਰ ਬਣੇ ਹੋਏ ਮਨੁੱਖ ਜਿਹੜੇ ਹਨ ਉਹ ਫਿਰ ਤੇਰਾ ਨਾਮ ਉਚਾਰਦੇ ਹਨ। ਤੂੰ ਅਚਰਜ ਤੇ ਕੁਦਰਤ ਤੇਰੀ ਵਿਸਮਾ। ਅਚਰਜ ਦਾ ਮਤਲਬ ਹੈ ਹੈਰਾਨ ਕਰਨ ਦੇਣ ਵਾਲੇ ਸਰੂਪ ਵਾਲਾ ਦਾਤਾ, ਕੁਦਰਤ ਰਚਨਾ, ਵਿਸਮਾ ਕਹਿੰਦੇ ਨੇ ਹੈਰਾਨਗੀ ਪੈਦਾ ਕਰਨ ਵਾਲੀ। ਹੇ ਦਾਤਾ ਜੀ, ਤੂੰ ਹੈਰਾਨ ਕਰ ਦੇਣ ਵਾਲੀ ਹਸਤੀ ਦਾ ਮਾਲਕ ਹੈ ਤੇ ਤੇਰੀ ਰਚੀ ਰਚਨਾ ਵੀ ਹੈਰਾਨਗੀ ਪੈਦਾ ਕਰਨ ਵਾਲੀ ਹੈ। ਰਹਾਉ। ਤੁਧ ਆਪੇ ਕਾਰਣ ਆਪੇ ਕਰਨਾ। ਹੇ ਦਾਤਾ ਜੀ, ਤੂੰ ਆਪ ਹੀ ਜਗਤ ਰਚਨਾ ਦਾ ਵਸੀਲਾ ਹੈ, ਆਪ ਹੀ ਜਗਤ ਹੈ, ਭਾਵ ਇਹ ਸਾਰਾ ਜਗਤ ਤੇਰਾ ਹੀ ਸਰੂਪ ਹੈ। ਹੁਕਮੇ ਜੰਮਣ ਹੁਕਮੇ ਮਰਨਾ, ਤੇਰੇ ਹੁਕਮ ਵਿੱਚ ਹੀ ਜੀਵਾਂ ਦਾ ਜਨਮ ਹੁੰਦਾ ਹੈ ਤੇ ਤੇਰੇ ਹੁਕਮ ਵਿੱਚ ਹੀ ਮੌਤ ਆਉਂਦੀ ਹੈ। ਨਾਮ ਤੇਰਾ ਮਨ ਤਨ ਆਧਾਰੀ। ਹੇ ਦਾਤਾ ਜੀ, ਤੇਰਾ ਨਾਮ ਮੇਰੇ ਮਨ ਦਾ, ਮੇਰੇ ਸਰੀਰ ਦਾ ਆਸਰਾ ਹੈ। ਨਾਨਕ ਦਾਸ ਬਖਸ਼ੀਸ ਤੁਮਾਰੀ।
ਨਾਨਕ ਦਾਸ ਤੇਰੀ ਬਖਸ਼ਿਸ਼ ਦਾ ਆਸਵੰਦ ਹੈ। ਭਾਵ ਦਾਤਾ ਜੀ ਤੇਰੀ ਕਿਰਪਾ ਹੋ ਜਾਏ, ਤੇਰੀ ਬਖਸ਼ਿਸ਼ ਹੋ ਜਾਏ, ਇਸ ਪ੍ਰਥਾ ਹੀ ਅਸੀਂ ਰੋਜ਼ ਆਪ ਜੀ ਦੇ ਚਰਨਾਂ ਦੇ ਵਿੱਚ ਜੁੜਦੇ ਹਾਂ। ਮਾਲਕ ਦੇ ਚਰਨਾਂ ਵਿੱਚ ਜਦੋਂ ਵੀ ਜੁੜੀਏ, ਇਹੋ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜਦੋਂ ਤੂੰ ਕਿਰਪਾ ਕਰੇ, ਤੇਰੀ ਕਿਰਪਾ ਦੇ ਨਾਲ ਹੀ ਪ੍ਰਮਾਤਮਾ ਨਾਮ ਸਿਮਰਿਆ ਜਾ ਸਕਦਾ ਹੈ, ਤੇਰੀ ਕਿਰਪਾ ਨਾਲ ਹੀ ਅਸੀਂ ਤੁਰ ਫਿਰ ਸਕਦੇ ਹਾਂ। ਸਾਰਾ ਜਗਤ ਜਿਹੜਾ ਇਹ ਤੇਰੀ ਰਚਨਾ ਹੈ, ਤੇਰਾ ਹੀ ਸਰੂਪ ਹੈ ਔਰ ਤੇਰੇ ਹੁਕਮ ਵਿੱਚ ਹੀ ਜਨਮ ਹੁੰਦਾ, ਤੇਰੇ ਹੁਕਮ ਵਿੱਚ ਹੀ ਮੌਤ, ਜੋ ਕਰਦਾ ਤੂੰ ਹੀ ਕਰਦਾ, ਅਸੀਂ ਕੁਝ ਵੀ ਕਰਨ ਯੋਗ ਨਹੀਂ ਹਾਂ। ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਸਮਰਪਿਤ ਰਹੀਏ। ਸੱਚੇ ਪਾਤਸ਼ਾਹ ਸਭਨਾਂ ਦਾ ਭਲਾ ਕਰਨ, ਸਭਨਾਂ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਕਿਰਪਾ ਕਰਕੇ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।